ਗੱਡੀ ਰੁਕੀ ਤਾਂ ਪੁਲਿਸ ਦੇ ਲੁਕੇ ਹੋਏ ਸਿਪਾਹੀ ਵੀ ਚੁਕੰਨੇ ਹੋ ਗਏ। ਵਾਸੀਮ ਤੇ ਕਾਸਿਮ ਗੱਡੀ ਵਿੱਚੋਂ ਬਾਹਰ ਨਿਕਲੇ। "ਕਾਸਿਮ, ਤੂੰ ਏਦਾਂ ਕਰ, ਤੂੰ ਗੱਡੀ ਵਿੱਚ ਹੀ ਬੈਠ। ਐਤਕੀਂ ਡੀਲ ਮੈਂ ਇਕੱਲਾ ਹੀ ਕਰਨ ਜਾਨਾਂ। ਜੇ ਕੋਈ ਲੋੜ ਹੋਈ ਤਾਂ ਮੈਂ ਆਪੇ ਤੈਨੂੰ ਬੁਲਾ ਲਊਂ। ਨਾਲੇ ਇਹਦਾ ਡਰਾਈਵਰ ਦਾ ਵੀ ਤਾਂ ਧਿਆਨ ਰੱਖਣਾ। ਸਮਝ ਗਿਆ ਨਾ ਕੀ ਕਹਿ ਰਿਹਾਂ ਮੈਂ?" ਵਾਸੀਮ ਨੇ ਆਪਣੇ ਵੱਲੋਂ ਹੁਸ਼ਿਆਰੀ ਵਰਤਣੀ ਚਾਹੀ। "ਹਾਂ-ਹਾਂ, ਮੈਂ ਰੱਖਦਾਂ ਧਿਆਨ।" ਕਾਸਿਮ ਦੇ ਰਾਜ਼ੀ ਹੋਣ ਪਿੱਛੋਂ ਵਾਸੀਮ ਆਪਣੀ ਪੈਂਟ ਦੀ ਜੇਬ ਵਿੱਚ ਕੁਝ ਪੁੜੀਆਂ ਜਿਹੀਆਂ ਪਾ ਕੇ ਚੱਲਣ ਹੀ ਲੱਗਾ ਸੀ ਕਿ ਯਕਦਮ ਉਸਦਾ ਧਿਆਨ ਉਸ ਸ਼ਖ਼ਸ ਵੱਲ ਚਲਾ ਗਿਆ ਜੋ ਅੱਜ ਉਹਨਾਂ ਨਾਲ ਡੀਲ ਕਰਨ ਲਈ ਆਇਆ ਸੀ। ਇਹ ਸ਼ਖ਼ਸ ਵਾਰ-ਵਾਰ ਪਿੱਛੇ ਮੁੜ ਕੇ ਕਿਸੇ ਵੱਲ, ਅਸਲ ਵਿੱਚ ਪੁਲਿਸ ਵੱਲ, ਕੋਈ ਗੁੱਝਾ ਇਸ਼ਾਰਾ ਕਰਦਾ ਪਿਆ ਸੀ। ਵਾਸੀਮ ਨੂੰ ਸ਼ੱਕ ਹੋਇਆ। ਉਸਨੇ ਇਹਤਿਆਤ ਵਰਤਣ ਦੀ ਸੋਚੀ। ਹੁਣ ਉਸਨੇ ਆਪ ਉਸ ਸ਼ਖ਼ਸ ਕੋਲ ਜਾਣ ਦੇ ਨਾਲੋਂ ਉਸ ਸ਼ਖ਼ਸ ਨੂੰ ਹੀ ਆਪਣੇ ਕੋਲ ਆਉਣ ਲਈ ਇਸ਼ਾਰਾ ਕੀਤਾ। ਮਗਰੋਂ ਉਹ ਸ਼ਖ਼ਸ ਜਿਵੇਂ-ਜਿਵੇਂ ਵਾਸੀਮ ਦੇ ਨੇੜੇ ਆਉਂਦਾ ਗਿਆ, ਵਾਸੀਮ ਆਪਣੀ ਪੈਂਟ ਦੀ ਜੇਬ ਵਿੱਚ ਪਾਈਆਂ ਪੁੜੀਆਂ ਇੱਕ-ਇੱਕ ਕਰਕੇ ਵਾਪਸ ਕਾਸਿਮ ਵੱਲ ਖਿਸਕਾਉਂਦਾ ਰਿਹਾ। ਇੱਧਰ ਕਾਰ ਵਿੱਚ ਬੈਠਾ ਕਾਸਿਮ ਵੀ ਉਸਦਾ ਇਸ਼ਾਰਾ ਤੁਰੰਤ ਹੀ ਸਮਝ ਗਿਆ ਕਿ ਕੋਈ ਉਹਨਾਂ 'ਤੇ ਨਜ਼ਰ ਰੱਖੀ ਬੈਠਾ ਹੈ ਤੇ ਜੋ ਅੱਜ ਉਹਨਾਂ ਨੇ ਹੁਸ਼ਿਆਰੀ ਨਾ ਵਰਤੀ ਤਾਂ ਛੇਤੀ ਹੀ ਪਾਸਾ ਪਲਟਣ ਵਾਲਾ ਹੈ। ਉਹ ਕਿਸੇ ਵੱਡੀ ਮੁਸੀਬਤ ਵਿੱਚ ਵੀ ਆ ਸਕਦੇ ਨੇ। ਇਸ ਲਈ ਚੰਗਾ ਇਹੀ ਹੈ ਕਿ ਉਹ ਮੌਕੇ 'ਤੇ ਹੀ ਕੋਈ ਤਕੜੀ ਜਿਹੀ ਸਕੀਮ ਸੋਚ ਲੈਣ। ਪੰਜਾਂ ਕੁ ਮਿੰਟਾਂ ਨੂੰ ਹੀ ਉਹ ਸ਼ਖ਼ਸ ਐਨ ਵਾਸੀਮ ਦੇ ਸਾਹਮਣੇ ਸੀ। ਉਹ ਜਿਵੇਂ ਹੀ ਵਾਸੀਮ ਦੇ ਹੱਥ ਪੈਸਿਆਂ ਵਾਲਾ ਬਰੀਫਕੇਸ ਥਮਾਉਣ ਲੱਗਾ, ਵਾਸੀਮ ਨੇ ਇੱਕੋ ਝਟਕੇ ਨਾਲ ਉਸਦੀ ਬਾਂਹ ਮਰੋੜਦੇ ਹੋਏ ਉਸਨੂੰ ਧਰ ਦਬੋਚਿਆ। ਇੱਧਰ ਕਾਸਿਮ ਨੇ ਵੀ ਜਿੰਦੇ ਨੂੰ ਆਪਣੀ ਪਕੜ ਵਿੱਚ ਜਕੜ ਲਿਆ। ਪੁਲਿਸ ਆਈ ਤਾਂ ਹਾਲਾਤ ਬਿਲਕੁਲ ਬਦਲ ਚੁੱਕੇ ਸਨ। ਵਾਸੀਮ ਤੇ ਕਾਸਿਮ ਨੇ ਪੁਲਿਸ ਮੂਹਰੇ ਇੰਜ ਵਿਖਾਇਆ ਜਿਵੇਂ ਉਹ ਡੀਲ ਕਰਨ ਲਈ ਨਹੀਂ, ਸਗੋਂ ਡੀਲ ਕਰਨ ਵਾਲਿਆਂ ਨੂੰ ਫੜਨ ਲਈ ਹੀ ਆਏ ਸਨ। ਬਾਜ਼ੀ ਹੁਣ ਬਿਲਕੁਲ ਪਲਟ ਚੁੱਕੀ ਸੀ। ਨਾ ਪੁਲਿਸ ਨੇ ਇਤਲਾਹ ਦੇਣ ਵਾਲੇ ਨੂੰ ਵੇਖਿਆ ਸੀ ਤੇ ਨਾ ਹੀ ਡੀਲ ਕਰਨ ਵਾਲੇ ਸ਼ਖ਼ਸ ਨੇ ਉਹਨਾਂ ਦੋਨਾਂ ਆਦਮੀਆਂ, ਜਾਣੀ ਕਿ ਵਾਸੀਮ ਤੇ ਕਾਸਿਮ ਨੂੰ। ਇਸ ਲਈ ਉਹ ਸ਼ਖ਼ਸ ਇਹੋ ਸੋਚ ਰਿਹਾ ਸੀ ਕਿ ਉਹ ਇੱਥੇ ਜਿੰਦੇ ਨਾਲ ਡੀਲ ਕਰਨ ਲਈ ਆਇਆ ਹੈ ਤੇ ਵਾਸੀਮ ਤੇ ਕਾਸਿਮ ਉਸ ਦੇ ਸਹਾਇਕ ਨੇ। ਇਸ ਤੋਂ ਪਹਿਲਾਂ ਉਸ ਸ਼ਖ਼ਸ ਨੂੰ ਪੁਲਿਸ ਦੇ ਇੱਥੇ ਮੌਜੂਦ ਹੋਣ ਬਾਰੇ ਵੀ ਪਤਾ ਲੱਗ ਗਿਆ ਸੀ। ਪੁਲਿਸ ਦੇ ਕਹਿਣ 'ਤੇ ਹੀ ਉਹ ਬਰੀਫਕੇਸ ਲੈ ਕੇ ਰਾਹ ਵਿੱਚੋਂ ਵਿੱਚ ਖੜ੍ਹਾ ਹੋ ਗਿਆ ਸੀ ਤੇ ਆਉਣ ਵਾਲੀ ਪਾਰਟੀ ਦਾ ਇੰਤਜ਼ਾਰ ਕਰਨ ਲੱਗਾ ਸੀ। ਮਗਰੋਂ ਜਦ ਜਿੰਦੇ ਨੇ ਗੱਡੀ ਲਿਆ ਕੇ ਉਸ ਪੁਰਾਣੀ ਫੈਕਟਰੀ ਦੇ ਸਾਹਮਣੇ ਖੜ੍ਹੀ ਕਰ ਦਿੱਤੀ ਤਾਂ ਵਾਸੀਮ ਦੇ ਗੱਡੀ ਵਿੱਚੋਂ ਉਤਰਨ ਸਾਰ ਹੀ ਉਸ ਸ਼ਖ਼ਸ ਨੇ ਪੁਲਿਸ ਦੇ ਸਿਪਾਹੀਆਂ ਨੂੰ ਪਾਰਟੀ ਦੇ ਆਉਣ ਦੀ ਸੈਨਤ ਕਰ ਦਿੱਤੀ। ਦੂਜੇ ਪਾਸੇ ਪੁਲਿਸ ਨੂੰ ਇਹ ਭੁਲੇਖਾ ਪੈ ਰਿਹਾ ਸੀ ਕਿ ਉਹਨਾਂ ਨੂੰ ਇਤਲਾਹ ਦੇਣ ਵਾਲਾ ਵਾਸੀਮ ਹੈ ਤੇ ਕਾਸਿਮ ਉਸਦਾ ਸਾਥੀ, ਜਿਸ ਨੇ ਜਿੰਦੇ ਨੂੰ ਇਸ ਵਕਤ ਆਪਣੇ ਕਾਬੂ ਵਿੱਚ ਕੀਤਾ ਹੋਇਆ ਸੀ।
ਵਾਸੀਮ ਤੇ ਕਾਸਮ ਹੀ ਜਿੰਦੇ ਨੂੰ ਕਿਵੇਂ ਨਾ ਕਿਵੇਂ ਇੱਥੋਂ ਤੱਕ ਲਿਆਏ ਸਨ। ਤੇ ਉਹ ਸ਼ਖ਼ਸ ਜੋ ਇਸ ਵਕਤ ਵਾਸੀਮ ਦੀ ਗ੍ਰਿਫ਼ਤ ਵਿੱਚ ਸੀ, ਉਹ ਅਸਲ ਵਿੱਚ ਜਿੰਦੇ ਨਾਲ ਡੀਲ ਕਰਨ ਲਈ ਆਇਆ ਸੀ। ਅਖੀਰ ਦੋਹਾਂ ਧਿਰਾਂ ਦੀ ਇਸ ਅਗਿਆਨਤਾ ਦਾ ਫਾਇਦਾ ਤੀਜੀ ਧਿਰ ਯਾਨੀ ਕਿ ਵਾਸੀਮ ਤੇ ਕਾਸਮ ਨੇ ਉਠਾਇਆ। ਜਿੰਦੇ ਦੀ ਟੈਕਸੀ ਦੀ ਜਦ ਤਲਾਸ਼ੀ ਲਈ ਗਈ ਤਾਂ ਟੈਕਸੀ ਵਿੱਚੋਂ ਨਸ਼ੇ ਦੀਆਂ ਢੇਰ ਸਾਰੀਆਂ ਪੁੜੀਆਂ ਨਿਕਲੀਆਂ, ਜੋ ਕਿਸੇ ਨਾ ਕਿਸੇ ਤਰੀਕੇ ਟੈਕਸੀ ਅੰਦਰ ਹੀ ਲੁਕੋਈਆਂ ਗਈਆਂ ਸਨ। ਇਸ ਵਕਤ ਕੋਈ ਵੀ ਸਬੂਤ ਜਾਂ ਗਵਾਹ ਵਾਸੀਮ ਜਾਂ ਕਾਸਮ ਦੇ ਵਿਰੁੱਧ ਨਹੀਂ ਸੀ। ਹਥਿਆਰ ਵੀ ਉਹਨਾਂ ਅੱਜ ਆਪਣੇ ਨਾਲ ਨਹੀਂ ਸਨ ਲਿਆਂਦੇ, ਕਿਉਂ ਜੋ ਉਹਨਾਂ ਨੂੰ ਪਹਿਲਾਂ ਹੀ ਸ਼ੱਕ ਸੀ ਕਿ ਕਿਤੇ ਜਿੰਦਾ ਉਹਨਾਂ ਨੂੰ ਫਸਾ ਹੀ ਨਾ ਦੇਵੇ। ਮਗਰੋਂ ਹੋਇਆ ਵੀ ਏਦਾਂ ਹੀ, ਪਰ ਜਿੰਦੇ ਨੇ ਜੋ ਜਾਲ ਵਿਛਾਇਆ, ਉਸ ਜਾਲ ਵਿੱਚ ਵਿਚਾਰਾ ਉਹ ਆਪ ਹੀ ਫਸ ਗਿਆ। ਹੁਣ ਜਾ ਕੇ ਉਸ ਨੂੰ ਪਤਾ ਲੱਗੇ ਪਾਇਆ ਕਿ ਵਾਸੀਮ ਤੇ ਕਾਸਮ ਇੰਨੇ ਦਿਨਾਂ ਤੋਂ ਉਸ ਦੀ ਟੈਕਸੀ ਅੰਦਰ ਬੈਠ ਕੇ ਕਰਦੇ ਕੀ ਸਨ। ਉਹ ਇਹੀਓ ਤਾਂ ਜੁਗਾੜ ਲਗਾ ਰਹੇ ਸਨ ਮਾਲ ਨੂੰ ਕਿਸੇ ਸੁਰੱਖਿਅਤ ਥਾਂ 'ਤੇ ਲੁਕੋ ਕੇ ਰੱਖਣ ਦੀ। ਬੜੀ ਸਫਾਈ ਨਾਲ ਉਹਨਾਂ ਇਸ ਮਾਲ ਨੂੰ ਟੈਕਸੀ ਅੰਦਰ ਲੁਕੋ ਕੇ ਰੱਖਿਆ ਸੀ। ਪਹਿਲੀ ਨਜ਼ਰੇ ਵੇਖਿਆ ਕੋਈ ਵੀ ਇਹ ਕਹਿ ਨਹੀਂ ਸੀ ਸਕਦਾ ਕਿ ਇਸ ਟੈਕਸੀ ਅੰਦਰ ਨਸ਼ਾ ਵੀ ਲੁਕੋਇਆ ਹੋ ਸਕਦਾ ਹੈ, ਕਿਉਂ ਜੋ ਜਿਨ੍ਹਾਂ ਥਾਵਾਂ 'ਤੇ ਪੁੜੀਆਂ ਜਾਂ ਡਰੱਗਜ਼ ਆਦਿ ਰੱਖੇ ਗਏ ਸਨ, ਉਹਨਾਂ ਥਾਵਾਂ ਨੂੰ ਇੰਨ-ਬਿੰਨ ਟੈਕਸੀ ਦਾ ਹੀ ਹਿੱਸਾ ਬਣਾ ਦਿੱਤਾ ਗਿਆ ਸੀ। ਸੀਟਾਂ ਨੂੰ ਪਾੜ ਕੇ ਉਹਨਾਂ ਅੰਦਰ ਡਰੱਗਜ਼ ਦੇ ਪੈਕਟ ਲੁਕਾਉਣਾ ਤੇ ਮਗਰੋਂ ਉਹਨਾਂ ਦੇ ਸੀਟ ਕਵਰ ਨੂੰ ਹੂਬਹੂ ਉਵੇਂ ਹੀ ਸਿਉਂ ਦੇਣਾ ਉਹਨਾਂ ਦੀ ਕਲਾ ਦਾ ਇੱਕ ਗਜ਼ਬ ਨਮੂਨਾ ਸੀ। ਇਸ ਤੋਂ ਛੁੱਟ ਫੁੱਟ-ਮੈਟ ਦੇ ਹੇਠਾਂ ਵੀ ਪੁੜੀਆਂ ਨੂੰ ਦਬਾ ਕੇ ਰੱਖਿਆ ਗਿਆ ਸੀ ਤੇ ਟੈਕਸੀ ਦੀਆਂ ਮੂਹਰਲੀਆਂ ਸੀਟਾਂ ਦੇ ਹੇਠਲੇ ਹਿੱਸਿਆਂ 'ਤੇ ਵੀ ਟੇਪ ਨਾਲ ਪੈਕਟਾਂ ਨੂੰ ਜੋੜਿਆ ਗਿਆ ਸੀ। ਕੁਝ ਹੋਰ ਥਾਵਾਂ, ਜਿੱਥੇ ਕਿ ਆਮ ਕਰਕੇ ਧਿਆਨ ਨਹੀਂ ਸੀ ਜਾਂਦਾ, ਜਿਵੇਂ ਕਿ ਰੈਸਟ ਆਰਮ, ਸੀਟ ਬੈਲਟ ਤੇ ਸਪੀਕਰ ਆਦਿ, ਇਹਨਾਂ ਥਾਵਾਂ 'ਤੇ ਵੀ ਡਰੱਗਜ਼ ਦੇ ਪੈਕਟ ਲੁਕੋ ਕੇ ਰੱਖੇ ਗਏ ਸਨ। ਤਲਾਸ਼ੀ ਵੇਲੇ ਇਹ ਸਭ ਥਾਵਾਂ ਫਰੋਲੀਆਂ ਗਈਆਂ ਸਨ, ਜਿਸ ਕਰਕੇ ਜਿੰਦਾ ਇੱਕ ਭਾਰੀ ਮੁਸੀਬਤ ਵਿੱਚ ਫਸ ਚੱਲਿਆ ਸੀ। ਦੂਜੇ ਪਾਸੇ ਵਾਸੀਮ ਤੇ ਕਾਸਮ ਨੇ ਉਸ ਸ਼ਖ਼ਸ ਜੋ ਕਿ ਡੀਲ ਕਰਨ ਲਈ ਆਇਆ ਸੀ, ਉਸ ਨੂੰ ਜਿੰਦੇ ਦਾ ਕਸਟਮਰ ਐਲਾਨ ਕਰ ਦਿੱਤਾ। ਹਾਲਾਂਕਿ ਵਾਸੀਮ ਨੇ ਡੀਲ ਕਰਨ ਲਈ ਆਪ ਉਸ ਸ਼ਖ਼ਸ ਨੂੰ ਫੋਨ ਕੀਤਾ ਸੀ, ਪਰ ਜਿਸ ਨੰਬਰ ਤੋਂ ਉਸਨੇ ਫੋਨ ਕੀਤਾ, ਉਸਨੇ ਉਸ ਨੰਬਰ ਵਾਲੀ ਸਿਮ ਨੂੰ ਉਸੇ ਵਕਤ ਹੀ ਤੋੜ ਦਿੱਤਾ ਸੀ, ਤਾਂ ਜੋ ਉਸ ਦੇ ਖਿਲਾਫ਼ ਕੋਈ ਸਬੂਤ ਬਾਕੀ ਨਾ ਰਹਿ ਜਾਵੇ। ਅਜਿਹਾ ਉਹ ਹਰ ਵਾਲੀ ਡੀਲ ਹਰ ਵਾਰੀ ਡੀਲ ਕਰਨ ਲੱਗਿਆ ਕਰਦਾ ਸੀ। ਸੋ ਸਿਮ ਦੇ ਟੁੱਟ ਜਾਣ ਕਾਰਨ ਨੰਬਰ ਤੋਂ ਕੋਈ ਵੀ ਜਾਣਕਾਰੀ ਹਾਸਲ ਕਰਨਾ ਨਾਮੁਮਕਿਨ ਸੀ। ਮੁੱਕਦੀ ਗੱਲ ਕਿ ਜਿੰਦਾ ਬੇਗਾਨੇ ਮੁਲਕ ਵਿੱਚ ਜੋ ਮੁਸੀਬਤ ਸਹੇੜ ਬੈਠਾ ਸੀ, ਹੁਣ ਉਸ ਤੋਂ ਉਸ ਦੀ ਖਲਾਸੀ ਛੇਤੀ ਦੇਣੇ ਸੰਭਵ ਨਹੀਂ ਸੀ।
ਉਸ ਰਾਤ ਪੁਲਿਸ ਵਾਸੀਮ ਤੇ ਕਾਸਿਮ ਦੀ ਬਜਾਏ ਜਿੰਦੇ ਅਤੇ ਉਸ ਸ਼ਖਸ ਨੂੰ ਜੋ ਡੀਲ ਕਰਨ ਲਈ ਆਇਆ ਸੀ ਨੂੰ ਗ੍ਰਿਫਤਾਰ ਕਰਕੇ ਲੈ ਗਈ। ਜਿੰਦੇ ਨੇ ਬਥੇਰੇ ਤਰਲੇ ਕੀਤੇ ਕਿ ਪੁਲਿਸ ਉਸ ਨੂੰ ਗ੍ਰਿਫਤਾਰ ਕਰਕੇ ਨਾ ਲਿਜਾਵੇ, ਪਰ ਸਾਰੇ ਸਬੂਤ ਜਿੰਦੇ ਵੱਲ ਹੀ ਇਸ਼ਾਰਾ ਕਰਦੇ ਹੋਣ ਕਰਕੇ ਪੁਲਿਸ ਜਿੰਦੇ ਦਾ ਇਤਬਾਰ ਨਹੀਂ ਸੀ ਕਰ ਸਕਦੀ। ਜਿੰਦੇ ਨੂੰ ਹਰ ਹਾਲਤ ਵਿੱਚ ਪੁਲਿਸ ਦੀ ਕਸਟਡੀ ਵਿੱਚ ਰਹਿਣਾ ਹੀ ਪੈਣਾ ਸੀ। ਇਹ ਰਾਤ ਜਿੰਦੇ ਨੇ ਪੁਲਿਸ ਥਾਣੇ ਵਿੱਚ ਕਿਵੇਂ ਬਿਤਾਈ, ਇਹ ਤਾਂ ਕੇਵਲ ਉਹੀਓ ਜਾਣਦਾ ਸੀ। ਵਾਸੀਮ ਤੇ ਕਾਸਮ ਵਰਗੇ ਸ਼ਾਤਰ ਬੰਦਿਆਂ ਨੇ ਜਿੰਦੇ ਨਾਲ ਸੱਚਮੁੱਚ ਹੀ ਬਹੁਤ ਮਾੜਾ ਕੀਤਾ। ਉਸ ਨੂੰ ਉਸ ਦੋਸ਼ ਦੀ ਸਜ਼ਾ ਮਿਲ ਰਹੀ ਸੀ ਜੋ ਉਸਨੇ ਕੀਤਾ ਹੀ ਨਹੀਂ ਸੀ। ਦੂਜੇ ਪਾਸੇ ਉਹ ਸ਼ਖਸ ਜੋ ਡੀਲ ਕਰਨ ਲਈ ਆਇਆ ਸੀ, ਨੀਂਦ ਉਸ ਨੂੰ ਵੀ ਨਹੀਂ ਸੀ ਆ ਰਹੀ, ਪਰ ਉਸ ਦੀ ਪਰੇਸ਼ਾਨੀ ਦੀ ਵਜ੍ਹਾ ਜਿੰਦੇ ਜਿਹੀ ਨਹੀਂ ਸੀ। ਜਿੰਦਾ ਜਿਸ ਮਾਨਸਿਕ ਤਕਲੀਫ ਵਿੱਚੋਂ ਇਸ ਵਕਤ ਗੁਜ਼ਰ ਰਿਹਾ ਸੀ, ਉਸ ਦਾ ਤਾਂ ਅਹਿਸਾਸ ਤੱਕ ਵੀ ਵਾਸੀਮ ਅਤੇ ਕਾਸਿਮ ਵਰਗੇ ਬੇਗੈਰਤ ਬੰਦਿਆਂ ਨੂੰ ਨਹੀਂ ਸੀ। ਵਾਸੀਮ ਤੇ ਕਾਸਿਮ ਦੇ ਲਈ ਪੈਸਾ ਹੀ ਉਹਨਾਂ ਦਾ ਸਭ ਕੁਝ ਸੀ। ਪੈਸਿਆਂ ਦੀ ਖਾਤਰ ਉਹ ਕਿਸੇ ਨਿਰਦੋਸ਼ ਵਿਅਕਤੀ ਨੂੰ ਕਿਸੇ ਝੂਠੇ ਕੇਸ ਵਿੱਚ ਫਸਾ ਵੀ ਸਕਦੇ ਸਨ ਤੇ ਆਪਣੇ ਮਤਲਬ ਦੀ ਖਾਤਰ ਕਿਸੇ ਨੂੰ ਮਾਰ ਤੱਕ ਵੀ ਸਕਦੇ ਸਨ। ਇਹੋ ਜਿਹੇ ਲੋਕ ਇਨਸਾਨ ਨਹੀਂ, ਸਗੋਂ ਹੈਵਾਨ ਸਨ। ਇਨਸਾਨੀਅਤ ਤਾਂ ਇਹਨਾਂ ਦੇ ਅੰਦਰ ਉਦੋਂ ਦੀ ਹੀ ਦਮ ਤੋੜ ਗਈ ਸੀ, ਜਦੋਂ ਇਹਨਾਂ ਨੇ ਗਲਤ ਕੰਮਾਂ ਵਿੱਚ ਸ਼ਰੀਕ ਹੋਣ ਦਾ ਰਾਹ ਫੜ ਲਿਆ ਸੀ। ਇਹ ਲੋਕ ਮਾਇਆ ਦੀ ਚਕਾਚੌਂਧ ਦੇ ਇੱਕ ਐਸੇ ਸੰਸਾਰ ਵਿੱਚ ਫਸ ਗਏ ਸਨ, ਜਿੱਥੇ ਆਪਣੇ ਮਤਲਬ ਨੂੰ ਪੂਰਨ ਦੇ ਲਈ ਸਭ ਰਿਸ਼ਤੇ ਨਾਤੇ ਅਤੇ ਇਨਸਾਨੀਅਤ ਛਿੱਕੇ ਟੰਗੇ ਗਏ ਸਨ। ਰਾਤ ਸਾਰੀ ਜਿੰਦੇ ਦੀ ਸੋਚਾਂ ਵਿੱਚ ਹੀ ਬੀਤੀ। ਸੋਚਦੇ-ਸੋਚਦੇ ਉਸਨੂੰ ਆਪਣੀ ਮੁਸੀਬਤ ਦਾ ਇੱਕ ਹੱਲ ਸੁੱਝ ਗਿਆ ਸੀ। ਉਸਨੂੰ ਯਾਦ ਆਇਆ ਕਿ ਉਸਨੇ ਪੁਲਿਸ ਨੂੰ ਫੋਨ ਆਪਣੇ ਨੰਬਰ ਤੋਂ ਹੀ ਤਾਂ ਕੀਤਾ ਸੀ। ਬੇਸ਼ੱਕ ਉਸ ਵੇਲੇ ਉਸਨੇ ਪੁਲਿਸ ਨੂੰ ਆਪਣੀ ਪਛਾਣ ਨਹੀਂ ਸੀ ਦੱਸੀ, ਪਰ ਹੁਣ ਤਾਂ ਫੋਨ ਨੰਬਰ ਤੋਂ ਵੈਰੀਫਿਕੇਸ਼ਨ ਕੀਤੀ ਹੀ ਜਾ ਸਕਦੀ ਸੀ। ਸੋ ਉਸਨੇ ਆਪਣਾ ਪੱਖ ਰੱਖਿਆ ਤੇ ਪੜਤਾਲ ਸ਼ੁਰੂ ਕੀਤੀ ਗਈ। ਨੰਬਰ ਜਿੰਦੇ ਦਾ ਹੀ ਸੀ ਤੇ ਉਸਦੇ ਫੋਨ ਤੋਂ ਹੀ ਲਾਸਟ ਕਾਲ ਪੁਲਿਸ ਨੂੰ ਹੀ ਕੀਤੀ ਗਈ ਸੀ। ਜਿੰਦੇ ਨੂੰ ਹੁਣ ਤੱਕ ਕੁਝ ਜਿੰਦੇ ਨੂੰ ਹੁਣ ਕੁਝ ਆਸ ਬੱਝ ਚੱਲੀ ਸੀ। ਉਸਨੇ ਪੁਲਿਸ ਨੂੰ ਜੋ ਵੀ ਹੋਇਆ ਸਭ ਕੁਝ ਸੱਚੋ ਸੱਚ ਦੱਸਿਆ। ਪੁਲਿਸ ਵੱਲੋਂ ਉਸਦੇ ਬਿਆਨ ਦਰਜ ਕੀਤੇ ਗਏ ਤੇ ਅੱਗੇ ਦੀ ਕਾਰਵਾਈ ਸ਼ੁਰੂ ਕੀਤੀ ਗਈ। ਹੁਣ ਪੁਲਿਸ ਉਹਨਾਂ ਆਦਮੀਆਂ ਨੂੰ ਭਾਲ ਰਹੀ ਸੀ, ਜਿਨ੍ਹਾਂ ਧੋਖੇ ਨਾਲ ਜਿੰਦੇ ਨੂੰ ਡਰੱਗਜ਼ ਕੇਸ ਵਿੱਚ ਫਸਾਇਆ ਸੀ। ਪੜਤਾਲ ਲਗਾਤਾਰ ਡੇਢ ਮਹੀਨੇ ਚੱਲਦੀ ਰਹੀ, ਪਰ ਬਾਵਜੂਦ ਇਸ ਦੇ ਪੁਲਿਸ ਦੇ ਹੱਥ ਅਸਲੀ ਅਪਰਾਧੀ ਨਾ ਪਏ। ਪੁਲਿਸ ਨੂੰ ਸ਼ੱਕ ਸੀ ਕਿ ਇਹ ਦੋਵੇਂ ਦੁਬਈ ਛੱਡ ਕੇ ਕਿਸੇ ਹੋਰ ਥਾਂ ਭੱਜ ਨਿਕਲੇ ਸਨ। ਹੋਰ ਥਾਂ ਤਫ਼ਤੀਸ਼ ਉਹਨਾਂ ਦੇ ਅਧਿਕਾਰ ਖੇਤਰ ਤੋਂ ਬਾਹਰ ਸੀ।
ਦੋਹਾਂ ਆਦਮੀਆਂ ਦੀ ਕੀਤੀ ਧੋਖਾ-ਧੜੀ ਜਾਣਨ ਦੇ ਬਾਵਜੂਦ ਵੀ ਜਿੰਦੇ 'ਤੇ ਦੋਸ਼ ਘੱਟ ਨਹੀਂ ਸੀ ਹੋਇਆ, ਕਿਉਂਕਿ ਡਰੱਗਜ਼ ਉਸੇ ਦੀ ਟੈਕਸੀ ਵਿੱਚੋਂ ਮਿਲੇ ਸਨ। ਇਸ ਲਈ ਜਿੰਦੇ ਨੂੰ ਆਰੋਪੀਆਂ ਨੂੰ ਪਨਾਹ ਦੇਣ ਦੇ ਬਦਲੇ ਤਿੰਨ ਸਾਲਾਂ ਦੀ ਜੇਲ੍ਹ ਦੀ ਸਜ਼ਾ ਮੁਕੱਰਰ ਕੀਤੀ ਗਈ। ਦੂਜੇ ਪਾਸੇ ਉਹ ਸ਼ਖਸ ਜਿਹੜਾ ਕਿ ਡੀਲ ਕਰਨ ਲਈ ਆਇਆ ਸੀ, ਉਸ ਦੀ ਦਿਨੋਂ-ਦਿਨ ਹਾਲਤ ਵਿਗੜਦੀ ਵੇਖ ਕੇ ਵਿਸ਼ੇਸ਼ ਨਿਗਰਾਨੀ ਹੇਠ ਦੂਜੇ ਸੈੱਲ ਵਿੱਚ ਉਸ ਨੂੰ ਸ਼ਿਫਟ ਕਰ ਦਿੱਤਾ ਗਿਆ ਸੀ। ਤਿੰਨ ਸਾਲਾਂ ਬਾਅਦ ਜਿੰਦਾ ਜਦੋਂ ਜੇਲ੍ਹ ਵਿੱਚੋਂ ਬਾਹਰ ਆਇਆ ਤਾਂ ਨਾ ਤਾਂ ਉਸ ਕੋਲ ਕੋਈ ਕੰਮਕਾਰ ਹੀ ਸੀ ਤੇ ਨਾ ਹੀ ਕੋਈ ਰਹਿਣ ਦਾ ਟਿਕਾਣਾ। ਕੰਮ ਦੀ ਭਾਲ ਵਿੱਚ ਉਹ ਹਰ ਥਾਂ ਮਾਰਾ-ਮਾਰਾ ਫਿਰ ਰਿਹਾ ਸੀ। ਇੱਕ ਦਿਨ ਏਦਾਂ ਹੀ ਉਸ ਦੀ ਮੁਲਾਕਾਤ ਬਿਲਗਸ ਨਾਲ ਹੋਈ। ਬਿਲਗਸ ਨੇ ਉਸ ਨੂੰ ਰਾਹ ਜਾਂਦਿਆਂ ਨੂੰ ਵੇਖਿਆ ਸੀ। ਉਹ ਫੁੱਟਪਾਥ 'ਤੇ ਬੈਠਾ ਬੜਾ ਹੀ ਉਦਾਸ ਨਜ਼ਰ ਆ ਰਿਹਾ ਸੀ। ਆਸੇ-ਪਾਸੇ ਕੀ ਹੋ ਰਿਹਾ ਸੀ, ਉਸ ਨੂੰ ਕੁਝ ਖ਼ਬਰ ਨਹੀਂ ਸੀ। ਬਿਲਗਸ ਨੇ ਵੇਖਿਆ ਕਿ ਥੋੜ੍ਹੇ ਹੀ ਚਿਰ ਨੂੰ ਉਹ ਰੋਣ ਵੀ ਲੱਗਾ। ਵਾਰ-ਵਾਰ ਆਪਣੀਆਂ ਅੱਖਾਂ ਨੂੰ ਪੂੰਝਦਾ ਉਹ ਆਪਣੇ ਅੰਦਰ ਦੇ ਦਰਦ ਤੇ ਤਨਹਾਈ ਨੂੰ ਲੋਕਾਂ ਤੋਂ ਲੁਕਾਉਣ ਦੀ ਕੋਸ਼ਿਸ਼ ਕਰ ਰਿਹਾ ਸੀ। ਉਸ ਵਕਤ ਬਿਲਗਸ ਗੱਡੀ ਵਿੱਚ ਬੈਠੀ ਸੀ ਅਤੇ ਉਸਦੇ ਡਰਾਈਵਰ ਨੇ ਗੱਡੀ ਰੈੱਡ ਸਿਗਨਲ ਹੋਣ ਕਰਕੇ ਰੋਕੀ ਹੋਈ ਸੀ। ਸਿਗਨਲ ਗਰੀਨ ਹੋਇਆ ਤਾਂ ਬਿਲਗਸ ਨੇ ਗੱਡੀ ਡਰਾਈਵਰ ਨੂੰ ਕਹਿ ਕੇ ਸਾਈਡ 'ਤੇ ਹੀ ਰੁਕਵਾ ਲਈ। ਉਹ ਗੱਡੀ ਵਿੱਚੋਂ ਉਤਰੀ ਅਤੇ ਜਿੰਦੇ ਤੋਂ ਉਸ ਦੀ ਉਦਾਸੀ ਦਾ ਕਾਰਨ ਪੁੱਛਿਆ। ਬਿਲਗਸ ਇੱਕ ਬੜੀ ਹੀ ਨੇਕ ਦਿਲ ਇਨਸਾਨ ਸੀ। ਉਹ ਭਾਵੁਕ ਵੀ ਬੜੀ ਛੇਤੀ ਹੋ ਜਾਂਦੀ ਸੀ। ਜਿੰਦੇ ਨੇ ਜਦ ਉਸ ਨੂੰ ਦੱਸਿਆ ਕਿ ਉਸ ਦੀ ਇਸ ਹਾਲਤ ਕਿਹੋ ਜਿਹੀ ਹੈ ਕਿ ਉਸ ਦੀ ਇਸ ਵਕਤ ਹਾਲਤ ਕਿਹੋ ਜਿਹੀ ਹੈ, ਤਾਂ ਬਿਲਗਸ ਨੂੰ ਵਿਚਾਰੇ ਜਿੰਦੇ 'ਤੇ ਤਰਸ ਆਇਆ। ਉਸ ਨੇ ਜਿੰਦੇ ਦੀ ਮਦਦ ਕਰਨੀ ਚਾਹੀ। ਮਗਰੋਂ ਉਸ ਨੇ ਜਿੰਦੇ ਨੂੰ ਆਪਣੇ ਪਿਤਾ ਸ਼ੇਖ ਅਸ਼ਰਫ ਨਾਲ ਮਿਲਾਇਆ, ਜਿਨ੍ਹਾਂ ਜਿੰਦੇ ਨੂੰ ਬਿਲਗਸ ਦਾ ਸ਼ੋਫਰ ਬਣਾ ਦਿੱਤਾ, ਜਾਣੀ ਕਿ ਉਸ ਦੀ ਨਿੱਜੀ ਕਾਰ ਦਾ ਡਰਾਈਵਰ। ਵਕਤ ਬੀਤਣ ਦੇ ਨਾਲ-ਨਾਲ ਜਿੰਦੇ ਦੇ ਹਾਲਤ ਵੀ ਜਿੰਦੇ ਦੇ ਹਾਲਾਤ ਵੀ ਸੁਧਰਦੇ ਗਏ, ਪਰ ਇੱਕ ਪਾਸੇ ਜਿੱਥੇ ਉਸ ਦੀ ਆਰਥਿਕ ਸਥਿਤੀ ਚੰਗੀ ਹੁੰਦੀ ਗਈ, ਉੱਥੇ ਦੂਜੇ ਹੀ ਪਾਸੇ ਉਸ ਦਾ ਬਿਲਗਸ ਵੱਲ ਝੁਕਾਅ ਵੀ ਵੱਧਦਾ ਗਿਆ। ਆਪਣੇ ਜੇਲ੍ਹ ਤੋਂ ਬਾਹਰ ਆਉਣ ਤੋਂ ਬਾਅਦ ਜਿੰਦਾ ਚਾਹੁੰਦਾ ਸੀ ਕਿ ਇੱਕ ਵਾਰ ਉਹ ਪੰਜਾਬ ਆਪਣੇ ਪਰਿਵਾਰ, ਜਾਣੀ ਕਿ ਆਪਣੀ ਪਤਨੀ ਤਾਰੋ ਨੂੰ ਜ਼ਰੂਰ ਮਿਲਣ ਜਾਵੇ। ਪਹਿਲਾਂ ਜਦ ਤੱਕ ਉਹ ਟੈਕਸੀ ਚਲਾਉਂਦਾ ਰਿਹਾ ਸੀ, ਉਸ ਦੀ ਕੋਸ਼ਿਸ਼ ਸੀ ਕਿ ਉਹ ਤਾਰੋ ਨੂੰ ਆਪਣੀ ਸੁੱਖ-ਸਾਂਦ ਭੇਜਣ ਦੇ ਨਾਲ-ਨਾਲ ਕੁਝ ਪੈਸੇ ਵੀ ਭੇਜੇ, ਪਰ ਉਸ ਵਕਤ ਕੁਝ ਆਰਥਿਕ ਤੰਗੀਆਂ ਦੇ ਚੱਲਦੇ ਉਹ ਅਜਿਹਾ ਕਰ ਨਹੀਂ ਸੀ ਪਾਇਆ। ਮਗਰੋਂ ਜਦ ਵਾਸੀਮ ਤੇ ਕਾਸਮ ਉਸ ਦੀਆਂ ਨਿੱਤ ਦੀਆਂ ਪੱਕੀਆਂ ਸਵਾਰੀਆਂ ਬਣ ਗਈਆਂ ਸਨ, ਤਾਂ ਉਸ ਨੂੰ ਕੁਝ ਵਧੇਰੇ ਆਮਦਨ ਹੋਣ ਲੱਗੀ। ਵੱਧ ਪੈਸਿਆਂ ਦੇ ਲਾਲਚ ਨੇ ਉਸ ਨੂੰ ਲਾਪਰਵਾਹ ਕਰ ਦਿੱਤਾ। ਆਪਣੇ ਜੇਲ੍ਹ ਜਾਣ ਦੇ ਮਹਿਜ਼ ਦੋ ਦਿਨ ਪਹਿਲਾਂ ਹੀ ਉਸ ਨੇ ਨਵਾਂ ਫੋਨ ਖਰੀਦਿਆ ਸੀ।
ਉਦੋਂ ਵੀ ਉਸਨੇ ਤਾਰੋ ਨੂੰ ਫ਼ੋਨ ਨਹੀਂ ਸੀ ਕੀਤਾ। ਇਹ ਫ਼ੋਨ ਤਾਂ ਉਸਦੇ ਉਸ ਵਕਤ ਕੰਮ ਆਇਆ ਜਦ ਉਹ ਆਪ ਮੁਸੀਬਤ ਵਿੱਚ ਫਸ ਗਿਆ ਸੀ। ਹੁਣ ਜਦੋਂ ਕਿ ਉਹ ਜੇਲ੍ਹ ਵਿੱਚੋਂ ਜੇਲ੍ਹ ਤੋਂ ਛੁੱਟ ਚੁੱਕਿਆ ਸੀ ਤੇ ਬਿਲਗਸ ਦੇ ਘਰ ਨੌਕਰੀ ਕਰਨ ਲੱਗਾ, ਤਾਂ ਉਸਨੂੰ ਮੁੜ ਤੋਂ ਤਾਰੋ ਨੂੰ ਮਿਲਣ ਦਾ ਖ਼ਿਆਲ ਆਇਆ। ਤਾਰੋ ਬਾਰੇ ਉਸਨੇ ਬਿਲਗਸ ਨੂੰ ਨਹੀਂ ਸੀ ਦੱਸਿਆ। ਇੱਕ ਦਿਨ ਜਦ ਉਹ ਤਾਰੋ ਨੂੰ ਚਿੱਠੀ ਲਿਖਦਾ ਪਿਆ ਸੀ ਤਾਂ ਉਸੇ ਵਕਤ ਅਚਾਨਕ ਬਿਲਗਸ ਦੇ ਆਉਣ ਕਰਕੇ ਉਸਨੇ ਚਿੱਠੀ ਉਸ ਤੋਂ ਲੁਕੋ ਲਈ ਸੀ। ਪਰ ਬਿਲਗਸ ਦੇ ਵਾਰ-ਵਾਰ ਜਿੱਦ ਕਰਨ 'ਤੇ ਉਸਨੂੰ ਚਿੱਠੀ ਬਿਲਗਸ ਨੂੰ ਫੜਾਉਣੀ ਹੀ ਪਈ। ਜਿੰਦਾ ਡਰ ਰਿਹਾ ਸੀ ਕਿ ਬਿਲਗਸ ਨੂੰ ਕਿਧਰੇ ਤਾਰੋ ਬਾਰੇ ਪਤਾ ਹੀ ਨਾ ਲੱਗ ਜਾਵੇ, ਪਰ ਬਿਲਗਸ ਨੇ ਜਿਵੇਂ ਚਿੱਠੀ ਫੜੀ, ਉਵੇਂ ਹੀ ਵਾਪਸ ਵੀ ਮੋੜ ਦਿੱਤੀ, ਕਿਉਂ ਜੋ ਚਿੱਠੀ ਪੰਜਾਬ ਵਿੱਚ ਸੀ ਪੰਜਾਬੀ ਵਿੱਚ ਸੀ ਤੇ ਬਿਲਗਸ ਨੂੰ ਪੰਜਾਬੀ ਪੜ੍ਹਨੀ ਨਹੀਂ ਸੀ ਆਉਂਦੀ। ਬਿਲਗਸ ਦੇ ਪੁੱਛਣ 'ਤੇ ਜਿੰਦੇ ਨੇ ਉਸ ਦਿਨ ਉਸ ਨੂੰ ਦੱਸਿਆ ਸੀ ਕਿ ਉਹ ਇਹ ਚਿੱਠੀ ਆਪਣੇ ਪਰਿਵਾਰ ਨੂੰ ਲਿਖ ਰਿਹਾ ਸੀ। ਅਸਲ ਉਸ ਨੂੰ ਆਪਣੀ ਮਾਂ ਦੀ ਬੜੀ ਯਾਦ ਆ ਰਹੀ ਸੀ। ਉਹ ਚਾਹੁੰਦਾ ਸੀ ਕਿ ਸਾਲ ਵਿੱਚ ਘੱਟੋ-ਘੱਟ ਇੱਕ ਵਾਰ ਤਾਂ ਆਪਣੇ ਪਿੰਡ ਗੇੜਾ ਮਾਰ ਹੀ ਆਵੇ, ਸਭ ਦੀ ਸੁੱਖ-ਸਾਂਦ ਪੁੱਛ ਆਵੇ ਤਾਂ ਜੋ ਉਸ ਨੂੰ ਤਸੱਲੀ ਰਹੇ। ਪਰ ਕੁਝ ਤਾਂ ਪੈਸਿਆਂ ਕਰਕੇ ਤੇ ਕੁਝ ਬਿਲਗਸ ਨੂੰ ਰੋਜ਼ ਲਿਜਾਉਣ ਛੱਡਣ, ਜਾਣੀ ਕਿ ਜਿੰਦੇ ਦੇ ਖੁਦ ਦੇ ਸ਼ੋਫਰ ਦੇ ਕੰਮ ਦੇ ਕਰਕੇ ਉਹ ਅਜਿਹਾ ਕਰ ਨਹੀਂ ਸੀ ਪਾ ਰਿਹਾ। ਉਸਨੇ ਬਿਲਗਸ ਨੂੰ ਆਖਿਆ ਕਿ ਉਹ ਇਹ ਚਿੱਠੀ ਤਾਂਹੀਓਂ ਲਿਖ ਰਿਹਾ ਸੀ ਤਾਂ ਜੋ ਉਹ ਆਪਣੇ ਪਰਿਵਾਰ ਨੂੰ ਆਪਣੀਆਂ ਮਜਬੂਰੀਆਂ ਤੋਂ ਵਾਕਫ਼ ਕਰਾ ਸਕੇ। ਜਦ ਬਿਲਗਸ ਨੇ ਉਸ ਨੂੰ ਕੁਝ ਪੈਸੇ ਦਿੱਤੇ ਤੇ ਆਖਿਆ ਕਿ ਉਹ ਕੱਲ੍ਹ ਹੀ ਆਪਣੇ ਪਿੰਡ ਆਪਣੇ ਪਰਿਵਾਰ ਨੂੰ ਮਿਲਣ ਲਈ ਚਲਿਆ ਜਾਵੇ। ਉਹ ਨਹੀਂ ਚਾਹੁੰਦੀ ਕਿ ਉਸਦੇ ਕਰਕੇ ਜਿੰਦੇ ਨੂੰ, ਜੋ ਕਿ ਉਸਦਾ ਸ਼ੋਫਰ ਹੈ ਤੇ ਆਪਣੇ ਕੰਮ ਪ੍ਰਤੀ ਵਫ਼ਾਦਾਰ ਵੀ ਹੈ, ਆਪਣੀ ਡਿਊਟੀ ਦੇ ਚੱਲਦੇ ਆਪਣੇ ਪਰਿਵਾਰ ਨੂੰ ਮਿਲਣ ਕੰਨੀਓਂ ਵਾਂਝਾ ਰਹਿਣਾ ਪਵੇ। ਇਸ ਕਰਕੇ ਉਹ ਜਿੰਦੇ ਨੂੰ ਦੋ ਚਾਰ ਮਹੀਨਿਆਂ ਦੀ ਛੁੱਟੀ ਦੇ ਕੇ ਘਰ ਭੇਜਣਾ ਚਾਹੁੰਦੀ ਹੈ, ਕਿਉਂਕਿ ਉਹ ਸਮਝਦੀ ਹੈ ਕਿ ਇੱਕ ਵਿਅਕਤੀ ਲਈ ਉਸਦਾ ਪਰਿਵਾਰ ਕੀ ਮਹੱਤਵ ਰੱਖਦਾ ਹੈ। ਪਰਿਵਾਰ ਬਿਨਾਂ ਵਿਅਕਤੀ ਉਸ ਮੱਛੀ ਦੀ ਤਰ੍ਹਾਂ ਹੁੰਦਾ ਹੈ ਜੋ ਪਾਣੀ ਤੋਂ ਵੱਖ ਹੁੰਦੇ ਸਾਰ ਹੀ ਤੜਫਣ ਲੱਗ ਪੈਂਦੀ ਹੈ। ਬਿਲਗਸ ਵੱਲੋਂ ਮਨਜ਼ੂਰੀ ਮਿਲਦੇ ਹੀ ਜਿੰਦਾ ਆਪਣੇ ਪਿੰਡ ਪਰਤਣ ਦੀਆਂ ਤਿਆਰੀਆਂ ਕਰਨ ਲੱਗਾ। ਕਾਹਲੀ-ਕਾਹਲੀ ਵਿੱਚ ਉਸਨੇ ਤਾਰੋ ਨੂੰ ਚਿੱਠੀ ਵੀ ਲਿਖੀ, ਪਰ ਸ਼ੇਖ ਅਸ਼ਰਫ ਵੱਲੋਂ ਐਨ ਮੌਕੇ 'ਤੇ ਮਨ੍ਹਾ ਕੀਤੇ ਜਾਣ ਕਰਕੇ ਉਹ ਪਹਿਲੀ ਵੇਰਾਂ ਵਿੱਚ ਆਪਣੇ ਪਿੰਡ ਵਾਪਸ ਨਾ ਜਾ ਪਾਇਆ। अभी हम तुमको यहाँ थोड़ा दिन और रहना मांगता, तुम वापस चला जाएगा तो पीछे से हमारा बेटी को ले जाने के लिए कौन जाएगा? तुम तो जानता है कि वो हमारा हबीबी होता। काम के सिलसिले में हम दुबई से बाहर जाएगा तो हमारा बेटी इधर अकेला पड़ जाएगा।
ਸ਼ੇਖ ਅਸ਼ਰਫ ਨੇ ਜਿੰਦੇ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਕਿ ਫਿਲਹਾਲ ਕੁਝ ਕੁ ਦਿਨਾਂ ਲਈ ਉਹ ਇੱਥੇ ਹੀ ਠਹਿਰ ਜਾਵੇ, ਕਿਉਂਕਿ ਉਹ ਆਪ ਕੁਝ ਮਹੀਨਿਆਂ ਲਈ ਦੁਬਈ ਤੋਂ ਬਾਹਰ ਜਾ ਰਿਹਾ ਹੈ। ਪਿੱਛੋਂ ਬਿਲਗਸ ਨੂੰ ਬਾਹਰ ਆਉਣ ਜਾਣ ਲਈ ਜਿੰਦੇ ਦੀ ਜ਼ਰੂਰਤ ਹੈ। ਉਹ ਬਿਲਗਸ ਦਾ ਸ਼ੋਫਰ ਜੋ ਹੈ। ਇੱਕ ਵਾਰ ਉਹ ਆਪਣੇ ਕੰਮ ਤੋਂ ਵਾਪਸ ਮੁੜ ਆਵੇ, ਫਿਰ ਜਿੰਦਾ ਜਿੱਥੇ ਚਾਹੇ, ਜਿੰਨੇ ਦਿਨਾਂ ਲਈ ਚਾਹੇ ਜਾ ਸਕਦਾ ਹੈ। ਇਸ ਤਰ੍ਹਾਂ ਜਿੰਦਾ ਤਾਰੋ ਨੂੰ ਆਪਣੇ ਮਿਲਣ ਦੀ ਪਹਿਲੀ ਚਿੱਠੀ ਭੇਜਣ ਦੇ ਬਾਵਜੂਦ ਵੀ ਨਹੀਂ ਜਾ ਪਾਉਂਦਾ। ਜਿੰਦੇ ਦੇ ਵਾਪਸ ਆਉਣ 'ਤੇ ਛੇ ਮਹੀਨਿਆਂ ਮਗਰੋਂ ਜਦ ਉਹ ਵਾਪਸ ਆਪਣੇ ਪਿੰਡ ਆਉਂਦਾ ਹੈ ਤਾਂ ਉਸਦੇ ਵਿਚਾਰ ਪਹਿਲਾਂ ਵਰਗੇ ਨਹੀਂ ਰਹਿੰਦੇ। ਹੁਣ ਉਸਦੇ ਵਾਪਸ ਆਉਣ ਦਾ ਮਨੋਰਥ ਤਾਰੋ ਨੂੰ ਮਿਲਣਾ ਜਾਂ ਉਸ ਨਾਲ ਰਹਿਣਾ ਨਹੀਂ, ਸਗੋਂ ਤਾਰੋ ਨੂੰ ਇਹ ਦੱਸਣਾ ਹੁੰਦਾ ਹੈ ਕਿ ਉਹ ਕਿਸੇ ਹੋਰ ਨੂੰ ਪਿਆਰ ਕਰਨ ਲੱਗਾ ਹੈ। ਜਿੰਦਾ ਜੋ ਕਿ ਇਹ ਸੋਚ ਕੇ ਵਾਪਸ ਪਰਤਿਆ ਹੁੰਦਾ ਹੈ ਕਿ ਉਹ ਤਾਰੋ ਨੂੰ ਬਿਲਗਸ ਬਾਰੇ ਦੱਸੇਗਾ, ਕੁਝ ਦਿਨ ਤਾਰੋ ਨਾਲ ਰਹਿਣ ਮਗਰੋਂ ਚਾਹ ਕੇ ਵੀ ਉਸ ਨੂੰ ਸੱਚਾਈ ਨਹੀਂ ਦੱਸ ਪਾਉਂਦਾ। ਆਪਣੇ ਘਰ ਵਾਪਸ ਮੁੜਨ 'ਤੇ ਉਹ ਤਾਰੋ ਦਾ ਜੋ ਹਾਲ ਵੇਖਦਾ ਹੈ, ਉਸ ਹਾਲਤ ਵਿੱਚ ਉਹ ਤਾਰੋ ਨੂੰ ਕੁਝ ਵੀ ਦੱਸਣ ਜਾਂ ਸਮਝਾਉਣ ਵਿੱਚ ਅਸਮਰੱਥ ਹੁੰਦਾ ਹੈ। ਇੱਥੇ ਆ ਕੇ ਉਸਨੂੰ ਤਾਰੋ ਦੇ ਇਕੱਲੇਪਣ ਦਾ ਅਹਿਸਾਸ ਹੁੰਦਾ ਹੈ। ਉਹ ਨਹੀਂ ਚਾਹੁੰਦਾ ਕਿ ਤਾਰੋ ਨੂੰ ਇੱਕੋ ਦਮ ਸਭ ਕੁਝ, ਸਭ ਕਾਸੇ ਬਾਰੇ ਪਤਾ ਲੱਗੇ। ਉਹ ਉਸ ਨੂੰ ਸੰਭਲਣ ਦਾ ਮੌਕਾ ਦੇਣਾ ਚਾਹੁੰਦਾ ਹੈ। ਉਹ ਚਾਹੁੰਦਾ ਹੈ ਕਿ ਤਾਰੋ ਨੂੰ ਸੱਚਾਈ ਦਾ ਪਤਾ ਲੱਗੇ, ਪਰ ਸਮਾਂ ਪਾ ਕੇ। ਇੱਕੋ ਝਟਕੇ ਉਹ ਉਸ ਦੀ ਜ਼ਿੰਦਗੀ ਤਬਾਹ ਨਹੀਂ ਕਰਨੀ ਚਾਹੁੰਦਾ। ਇਹ ਸਥਿਤੀ ਜਿੰਦੇ ਦੇ ਦੋ ਚਿੱਤ ਹੋਣ ਦੀ ਹੈ, ਜਿੱਥੇ ਤਾਰੋ ਨੂੰ ਉਹ ਇਸ ਲਈ ਨਹੀਂ ਛੱਡ ਸਕਦਾ ਕਿ ਉਸ ਨੂੰ ਤਾਰੋ ਨਾਲ ਹਮਦਰਦੀ ਹੈ ਤੇ ਬਿਲਗਸ ਨੂੰ ਇਸ ਲਈ ਕਿ ਉਸ ਵੱਲ ਉਸ ਦਾ ਭਾਵਨਾਤਮਕ ਝੁਕਾਅ ਹੈ। ਅਜਿਹੀ ਸਥਿਤੀ ਵਿੱਚ ਜਿੰਦਾ ਕੋਈ ਵਿਚਕਾਰਲਾ ਪੈਂਤੜਾ ਅਪਣਾਉਣਾ ਚਾਹੁੰਦਾ ਹੈ। ਉਹ ਚਾਹੁੰਦਾ ਹੈ ਕਿ ਤਾਰੋ ਉਸ ਪਾਸੋਂ ਰਾਮਲਾ ਹੋ ਜਾਵੇ, ਤਾਂ ਜੋ ਜਿੰਦੇ ਦੇ ਤਲਾਕ ਦੇਣ ਮਗਰੋਂ ਤਾਰੋ ਉਸ ਦੇ ਅੰਸ਼ ਜਾਣੀ ਕਿ ਆਪਣੇ ਬੱਚੇ ਨਾਲ ਪਰਚੀ ਰਹੇ। ਇੱਥੇ ਜਿੰਦੇ ਦੀ ਮਾਨਸਿਕਤਾ ਸਵਾਰਥ ਪ੍ਰਮੁੱਖ ਹੈ, ਜਦ ਕਿ ਤਾਰੋ ਨੂੰ ਤਲਾਕ ਦੇਣ ਪਿੱਛੇ ਉਸਦੇ ਮਨ ਦੀ ਮਨਸ਼ਾ ਉਸ ਬਦਨਾਮੀ ਤੋਂ ਬਚਣ ਦੀ ਹੈ ਜੋ ਉਹ ਸੋਚਦਾ ਹੈ ਕਿ ਉਹ ਆਪਣੀ ਜ਼ਿੰਦਗੀ ਵਿੱਚ ਕਿਸੇ ਗੈਰ ਜਨਾਨੀ ਨੂੰ ਲਿਆ ਕੇ ਖੱਟਣ ਵਾਲਾ ਹੈ। ਤਾਰੋ ਨੂੰ ਰਾਮਲਾ ਕਰਨ ਪਿੱਛੇ ਉਸਦਾ ਮਕਸਦ ਕੇਵਲ ਆਪਣੀ ਜ਼ਿੰਮੇਵਾਰੀ ਤੋਂ ਸੁਰਖਰੂ ਹੋਣਾ ਹੀ ਹੈ, ਤਾਂ ਜੋ ਸਮਾਜ ਦੀਆਂ ਨਜ਼ਰਾਂ ਵਿੱਚ ਉਹ ਖੁਦ ਨੂੰ ਸੱਚਾ ਸਾਬਤ ਕਰ ਸਕੇ। ਜਿੰਦੇ ਦੇ ਇਹਨਾਂ ਮਨਸੂਬਿਆਂ 'ਤੇ ਪਾਣੀ ਉਦੋਂ ਫਿਰਦਾ ਹੈ ਜਦੋਂ ਤਾਰੋ ਆਪਣਾ ਪਹਿਲਾ ਬੱਚਾ ਗਵਾ ਬੈਠਦੀ ਹੈ। ਇਸ ਵਕਤ ਜਿੰਦੇ ਨੂੰ ਵੀ ਤਾਰੋ ਵਰਗੀ ਹੀ ਪੀੜ ਮਹਿਸੂਸ ਹੁੰਦੀ ਹੈ, ਕਿਉਂ ਜੋ ਬੱਚੇ ਦੇ ਮਰ ਜਾਣ ਕਾਰਨ ਜਿੰਦੇ ਦੇ ਅੰਦਰਲਾ ਬਾਪ ਵੀ ਮਾਰਿਆ ਜਾਂਦਾ ਹੈ। ਉਸ ਨਾਲ ਇੱਕ ਅਜਿਹੀ ਅਣਹੋਣੀ ਵਾਪਰ ਜਾਂਦੀ ਹੈ ਜਿਸ ਦੀ ਕਲਪਨਾ ਉਸਨੇ ਨਹੀਂ ਸੀ ਕੀਤੀ। ਉੱਤੋਂ ਤਾਰੋ ਨੂੰ ਰੋਜ਼ ਦੁਖੀ ਵੇਖ ਕੇ ਉਹ ਅੰਦਰ ਹੀ ਅੰਦਰ ਝੁਰਦਾ ਰਹਿੰਦਾ। ਉਹ ਸੋਚਦਾ ਹੈ ਕਿ ਤਾਰੋ ਨੂੰ ਮਿਲੀ ਤਕਲੀਫ਼ ਉਸੇ ਦੀ ਹੀ ਦਿੱਤੀ ਹੋਈ ਹੈ। ਤਾਰੋ ਲਈ ਇੱਕ ਵਾਰ ਫਿਰ ਤੋਂ ਉਸਦਾ ਜਜ਼ਬਾਤੀ ਦਿਲ ਪੰਘਰ ਜਾਂਦਾ ਹੈ। ਉਹ ਤਾਰੋ ਦਾ ਖਿਆਲ ਰੱਖਣ ਲੱਗਦਾ ਹੈ, ਉਸ ਨਾਲ ਦੋ ਮਿੱਠੇ ਬੋਲ ਵੀ ਸਾਂਝੇ ਕਰਨ ਲੱਗਦਾ ਹੈ। ਬਾਵਜੂਦ ਇਸ ਦੇ ਜਿੰਦੇ ਦੇ ਚਿੱਤ ਚੇਤੇ ਵਿੱਚੋਂ ਬਿਲਗਸ ਕਦੇ ਵੀ ਨਹੀਂ ਵਿਸਰਦੀ। ਜਿਵੇਂ-ਜਿਵੇਂ ਤਾਰੋ ਸਿਹਤਯਾਬ ਹੁੰਦੀ ਜਾਂਦੀ ਹੈ, ਜਿੰਦਾ ਵੀ ਆਪਣੇ ਸਵਾਰਥ ਦੀ ਦਿਸ਼ਾ ਵਿੱਚ ਸੋਚਣਾ ਸ਼ੁਰੂ ਕਰ ਦਿੰਦਾ ਹੈ। ਉਹ ਵਾਪਸ ਬਿਲਗਸ ਕੋਲ ਜਾਣਾ ਚਾਹੁੰਦਾ ਹੈ। ਬਿਲਗਸ ਜਿਸ ਨੂੰ ਕਿ ਉਹ ਪਿਆਰ ਕਰਦਾ ਹੈ, ਬਿਲਗਸ ਜਿਸ ਨਾਲ ਕਿ ਉਹ ਵਿਆਹ ਕਰਵਾਉਣਾ ਚਾਹੁੰਦਾ ਹੈ, ਉਹ ਉਸ ਨੂੰ ਕਿਸੇ ਵੀ ਕੀਮਤ 'ਤੇ ਗਵਾਉਣਾ ਨਹੀਂ ਚਾਹੁੰਦਾ। ਅਖੀਰ ਇੱਕ ਦਫਾ ਫਿਰ ਤੋਂ ਉਹ ਆਪਣੇ ਦਿਲ ਦੇ ਆਖੇ ਲੱਗ ਵਾਪਸ ਦੁਬਈ ਚਲਾ ਜਾਂਦਾ ਹੈ। "ਕਿਆ ਆਜ ਆਪ ਹਮੇਂ ਪਾਰਕ ਮੇਂ ਲੇਕਰ ਚਲੇਂਗੇ?" ਸ਼ਾਮੀਂ ਬਿਲਗਸ ਨੇ ਆਪਣੇ ਸ਼ੋਫਰ ਜਿੰਦੇ ਨੂੰ ਆਪਣੇ ਕਿਸੇ ਕੰਮ ਲਈ ਨਹੀਂ, ਸਗੋਂ ਕਿਸੇ ਪਾਰਕ ਵਿੱਚ ਲਿਜਾਣ ਲਈ ਆਖਿਆ। "ਹਾਂਜੀ, ਜ਼ਰੂਰ ਮੈਡਮ," ਜਿੰਦੇ ਨੇ ਤੁਰੰਤ ਹੀ ਜਵਾਬ ਦਿੱਤਾ। "ਮੈਡਮ, ਤੁਸੀਂ ਪਹਿਲਾਂ ਤਾਂ ਕਦੇ ਪਾਰਕ ਜਾਣ ਲਈ ਨਹੀਂ ਕਿਹਾ, ਫਿਰ ਅੱਜ ਕਿਵੇਂ? ਕੋਈ ਖਾਸ ਵਜ੍ਹਾ?" ਜਿੰਦਾ ਵੇਖ ਰਿਹਾ ਸੀ ਕਿ ਅੱਜ ਬਿਲਗਸ ਰੋਜ਼ ਨਾਲੋਂ ਕਾਫ਼ੀ ਖੁਸ਼ ਨਜ਼ਰ ਆ ਰਹੀ ਸੀ। ਉਸ ਦੀਆਂ ਅੱਖਾਂ ਵਿੱਚ ਚਮਕ ਸੀ ਤੇ ਚਿਹਰੇ 'ਤੇ ਵੀ ਹਲਕੀ-ਹਲਕੀ ਲਾਲੀ ਦੇ ਭਾਅ ਸਨ। "ਨਹੀਂ ਨਹੀਂ, ਐਸਾ ਤੋ ਕੁਛ ਖਾਸ ਨਹੀਂ। ਬਸ ਹਮਾਰਾ ਮਨ ਕੀਆ ਤੋ ਸੋਚਾ ਕਿ ਕਿਉਂ ਨਾ ਆਜ ਪਾਰਕ ਮੇਂ ਜਾਇਆ ਜਾਏ। ਬੋਲੋ, ਲੇਕਰ ਜਾਓਗੇ?" ਬਿਲਗਸ ਆਸ ਭਰੀਆਂ ਨਜ਼ਰਾਂ ਨਾਲ ਜਿੰਦੇ ਨੂੰ ਨਿਹਾਰ ਰਹੀ ਸੀ। "ਜ਼ਰੂਰ ਮੈਡਮ, ਮੈਂ ਬੱਸ ਹੁਣੇ ਗੱਡੀ ਕੱਢ ਕੇ ਲਿਆਉਂਦਾ।" ਦੋਵੇਂ ਪਾਰਕ ਵਿੱਚ ਪੁੱਜੇ ਤਾਂ ਬਿਲਗਸ ਨੇ ਜਿੰਦੇ ਨੂੰ ਆਪਣੇ ਨਾਲ ਹੀ ਚੱਲਣ ਲਈ ਆਖਿਆ। ਜਿੰਦਾ ਪਹਿਲਾਂ ਤਾਂ ਕੁਝ ਝਿਜਕਿਆ, ਪਰ ਫਿਰ ਬਿਲਗਸ ਦੇ ਜ਼ਿੱਦ ਕਰਨ 'ਤੇ ਛੇਤੀ ਹੀ ਮੰਨ ਵੀ ਗਿਆ। ਦੋਵੇਂ ਕਾਫ਼ੀ ਚਿਰ ਤੱਕ ਪਾਰਕ ਵਿੱਚ ਘੁੰਮਦੇ ਰਹੇ। ਰਾਤ ਨੂੰ ਜਿੰਦਾ ਬਿਲਗਸ ਨੂੰ ਉਸਦੇ ਬੰਗਲੇ ਤੱਕ ਡਰਾਪ ਕਰਕੇ ਗੈਰੇਜ ਵਿੱਚ ਚਲਾ ਗਿਆ, ਜਿੱਥੇ ਕਿ ਆਰਜ਼ੀ ਤੌਰ 'ਤੇ ਉਸ ਦੀ ਰਿਹਾਇਸ਼ ਬਣੀ ਬਣਾਈ ਗਈ ਸੀ। ਇਹ ਸ਼ਾਮ ਜਿੰਦੇ ਲਈ ਕਦੇ ਨਾ ਭੁੱਲਣ ਵਾਲੀਆਂ ਸ਼ਾਮਾਂ ਵਿੱਚੋਂ ਸੀ, ਕਿਉਂ ਜੋ ਇਸ ਸ਼ਾਮ ਤੋਂ ਮਗਰੋਂ ਹੋਰ ਕਈ ਸ਼ਾਮਾਂ ਬਿਲਗਸ ਤੇ ਜਿੰਦੇ ਨੇ ਇਕੱਠੀਆਂ ਬਿਤਾਈਆਂ ਸਨ। ਵਕਤ ਆਪਣੀ ਚਾਲ ਚੱਲਦਾ ਸਾਲ ਦਰ ਸਾਲ ਬੀਤਦਾ ਗਿਆ, ਰੁੱਤਾਂ ਬਦਲਦੀਆਂ ਗਈਆਂ, ਸੂਰਜ ਲਹਿੰਦਾ ਚੜ੍ਹਦਾ ਲਹਿੰਦਾ ਰਿਹਾ। ਜਿੰਦੇ ਨੂੰ ਵੀ ਕੰਮ ਕਰਦਿਆਂ ਹੁਣ ਚਾਰ ਸਾਲ ਬੀਤ ਗਏ। ਬੀਤੇ ਚਾਰ ਸਾਲਾਂ ਦੇ ਇਸ ਵਕਤ ਨੂੰ ਉਹ ਆਪਣੀ ਜ਼ਿੰਦਗੀ ਦੇ ਸਭ ਤੋਂ ਹਸੀਨ ਸਾਲਾਂ ਵਿੱਚ ਗਿਣਨ ਲੱਗਾ, ਕਿਉਂ ਜੋ ਬਿਲਗਸ ਨਾਲ ਹੁਣ ਉਸ ਦਾ ਰਿਸ਼ਤਾ ਪਹਿਲਾਂ ਨਾਲੋਂ ਵੀ ਗੂੜ੍ਹਾ ਹੋ ਗਿਆ। ਉਸ ਸੋਚਿਆ ਕਿ ਕਿਉਂ ਨਾ ਉਹ ਬਿਲਗਸ ਨੂੰ ਆਪਣੇ ਪਿਆਰ ਦਾ ਇਜ਼ਹਾਰ ਕਰੇ। ਉਂਝ ਵੀ ਬਿਲਗਸ ਉਸ ਨਾਲ ਹਮੇਸ਼ਾ ਖੁਸ਼ ਹੀ ਦਿਖਾਈ ਦਿੰਦੀ ਹੈ। ਇਸ ਦਾ ਮਤਲਬ ਤਾਂ ਇਹੀ ਹੈ ਕਿ ਬਿਲਗਸ ਵੀ ਉਸ ਨੂੰ ਪਸੰਦ ਕਰਦੀ ਹੈ। ਉਸ ਨੂੰ ਵੀ ਜਿੰਦੇ ਦੀ ਤਰ੍ਹਾਂ ਇੱਕ ਦੂਜੇ ਦਾ ਸਾਥ ਪਸੰਦ ਹੈ। ਇੰਨੇ ਸਾਲਾਂ ਵਿੱਚ ਦੋਹਾਂ ਵਿੱਚ ਕੋਈ ਮਨਮੁਟਾਵ ਨਹੀਂ ਹੋਇਆ ਤੇ ਨਾ ਹੀ ਕੋਈ ਬਹਿਸੋ ਤਕਰਾਰ ਹੋਈ। ਬਿਲਗਸ ਜਿੰਦੇ 'ਤੇ ਵਿਸ਼ਵਾਸ ਕਰਦੀ ਹੈ ਤੇ ਉਸ ਨੂੰ ਆਪਣਾ ਵਫ਼ਾਦਾਰ ਵੀ ਸਮਝਦੀ ਹੈ। ਜਿੰਦਾ ਸੋਚਦਾ ਹੈ ਕਿ ਆਪਣੀ ਇਸ ਵਫ਼ਾਦਾਰੀ ਦੇ ਬਦਲੇ ਉਹ ਸ਼ੇਖ ਅਸ਼ਰਫ ਤੋਂ ਕਿਉਂ ਨਾ ਬਿਲਗਸ ਦਾ ਹੱਥ ਮੰਗ ਲਵੇ।
ਸ਼ੇਖ ਅਸ਼ਰਫ ਵੀ ਤਾਂ ਜਿੰਦੇ 'ਤੇ ਪੂਰਾ ਭਰੋਸਾ ਕਰਦਾ ਹੈ। ਉਹ ਸੋਚਦਾ ਹੈ ਕਿ ਜੇ ਬਿਲਗਸ ਦੀ ਮਾਂ ਇਸ ਵਕਤ ਜਿੰਦਾ ਹੁੰਦੀ ਤਾਂ ਉਹ ਜ਼ਰੂਰ ਹੀ ਉਸ ਨੂੰ ਆਪਣੀਆਂ ਗੱਲਾਂ ਵਿੱਚ ਲੈ ਲੈਂਦਾ। ਉਹ ਇਸ ਲਈ ਕਿਉਂਕਿ ਇਸਤਰੀ ਸੁਭਾਅ ਪੱਖੋਂ ਬੜੀ ਹੀ ਭਾਵੁਕ ਹੁੰਦੀ ਹੈ ਤੇ ਫਿਰ ਜੇ ਉਹ ਇਸਤਰੀ ਇੱਕ ਮਾਂ ਵੀ ਹੋਵੇ ਤਾਂ ਉਸ ਦੀ ਮਮਤਾ ਉਸ ਨੂੰ ਹੋਰ ਵੀ ਭਾਵਨਾਤਮਕ ਬਣਾਉਂਦੀ ਹੈ। ਇੱਕ ਮਾਂ ਹਮੇਸ਼ਾ ਹੀ ਆਪਣੀ ਬੱਚੀ ਲਈ ਇੱਕ ਐਸਾ ਵਰ ਲੋੜਦੀ ਹੈ ਜੋ ਉਸ ਪ੍ਰਤੀ ਹਮੇਸ਼ਾ ਵਫ਼ਾਦਾਰ ਰਹੇ, ਉਸ ਨੂੰ ਬੇਤਹਾਸ਼ਾ ਪਿਆਰ ਕਰੇ, ਉਸ ਦੀ ਹਰ ਲੋੜ ਨੂੰ ਸਮਝ ਸਕੇ, ਉਸ ਨੂੰ ਪੂਰਾ ਵੀ ਕਰ ਸਕੇ। ਜਿੰਦਾ ਸੋਚਦਾ ਹੈ ਕਿ ਇਹ ਸਭ ਗੁਣ ਤਾਂ ਉਸ ਅੰਦਰ ਮੌਜੂਦ ਹੀ ਹਨ, ਇਸ ਲਈ ਉਹ ਬਿਲਗਸ ਲਈ ਇੱਕ ਯੋਗ ਉਮੀਦਵਾਰ ਹੈ। ਪਰ ਕੀ ਸੱਚਮੁੱਚ? ਬਿਲਗਸ ਨਾਲ ਵਿਆਹ ਕਰਾਉਣ ਦੇ ਸੁਪਨੇ ਉਸਾਰ ਕੇ ਜਿੰਦਾ ਉਸ ਨੂੰ ਛੇਤੀ ਤੋਂ ਛੇਤੀ ਇਜ਼ਹਾਰ ਕਰਨ ਦੀ ਤਮੰਨਾ ਰੱਖਦਾ ਹੈ। ਇੱਧਰ ਉਹ ਤਾਰੋ ਨੂੰ ਤਲਾਕ ਦੇਣ ਦੀਆਂ ਵਿਉਂਤਾਂ ਵੀ ਬਣਾਉਣ ਲੱਗਾ। ਇੱਕ ਦਿਨ ਏਦਾਂ ਹੀ ਉਹ ਬਿਲਗਸ ਨੂੰ ਲੈ ਕੇ ਸ਼ਹਿਰ ਦੇ ਕਿਸੇ ਏਰੀਏ ਵਿੱਚ ਬਿਲਗਸ ਦੇ ਕੰਮ ਦੇ ਸੰਬੰਧ ਵਿੱਚ ਜਾ ਰਿਹਾ ਹੁੰਦਾ ਹੈ। ਇਹ ਏਰੀਆ ਬਿਲਗਸ ਦੀ ਆਪਣੀ ਰਿਹਾਇਸ਼ ਤੋਂ ਕਾਫੀ ਦੂਰ ਹੋਣ ਦੇ ਕਾਰਨ ਬਿਲਗਸ ਕਾਰ ਵਿੱਚ ਬੈਠੀ-ਬੈਠੀ ਉਕਤਾ ਜਾਂਦੀ ਹੈ। ਉਹ ਜਿੰਦੇ ਨੂੰ ਬਾਹਰੋਂ ਕਿਤੋਂ ਪਾਣੀ ਦੀ ਬੋਤਲ ਖਰੀਦ ਕੇ ਲਿਆਉਣ ਲਈ ਕਹਿੰਦੀ ਹੈ। ਜਿੰਦਾ ਗੱਡੀ ਰੋਕ ਲੈਂਦਾ ਹੈ ਤੇ ਬੋਤਲ ਖਰੀਦਣ ਲਈ ਆਪਣਾ ਪਰਸ ਫਰੋਲਣ ਲੱਗਦਾ ਹੈ। ਅਰੇ, ਤੁਮ ਕਿਉਂ ਪੈਸੇ ਨਿਕਾਲ ਰਹੇ ਹੋ? ਮੈਂ ਦੇਤੀ ਹੂੰ ਨਾ, ਯੇ ਲੋ ਔਰ ਜਾਓ ਲੈ ਕੇ ਆਓ। ਜਿੰਦੇ ਨੂੰ ਪਰਸ ਪੈਸੇ ਖਰਚਣ ਤੋਂ ਰੋਕਦੀ ਬਿਲਗਸ ਨੇ ਕਾਹਲੀ ਨਾਲ ਆਪਣੇ ਕਲੱਚ ਵਿੱਚੋਂ ਪੈਸੇ ਕੱਢ ਕੇ ਜਿੰਦੇ ਨੂੰ ਫੜਾ ਦਿੱਤੇ। ਐਡੀ ਕੋਈ ਗੱਲ ਨਹੀਂ ਸੀ ਮੈਡਮ ਜੀ, ਪਾਣੀ ਦੀ ਬੋਤਲ ਵੀ ਭਲਾ ਕਿੰਨੀ ਕੁ ਮਹਿੰਗੀ ਹੁੰਦੀ ਹੈ। ਚਲੋ ਹੁਣ ਤੁਸੀਂ ਪੈਸੇ ਦੇ ਹੀ ਦਿੱਤੇ ਨੇ ਤਾਂ ਮੈਂ ਲਿਆਉਣਾ ਪਾਣੀ, ਤੁਸੀਂ ਆਰਾਮ ਨਾਲ ਇੱਥੇ ਹੀ ਬੈਠੋ, ਮੈਂ ਬਸ ਹੁਣੇ ਆਇਆ। ਜਿੰਦਾ ਜਦ ਪਾਣੀ ਦੀ ਬੋਤਲ ਲੈਣ ਲਈ ਗੱਡੀ ਵਿੱਚੋਂ ਉਤਰ ਕੇ ਦੁਕਾਨ 'ਤੇ ਗਿਆ ਤਾਂ ਪਿੱਛੋਂ ਬਿਲਗਸ ਦੀ ਨਜ਼ਰ ਚਾਣਚੱਕ ਗੱਡੀ ਵਿੱਚ ਪਏ ਜਿੰਦੇ ਦੇ ਬਟੂਏ 'ਤੇ ਪਈ। ਉਸ ਵੇਖਿਆ ਕਿ ਬਟੂਏ ਦੀ ਜੇਬ ਵਿੱਚੋਂ ਇੱਕ ਨਿੱਕੀ ਜਿਹੀ ਤਸਵੀਰ ਬਾਹਰ ਨੂੰ ਝਾਕ ਰਹੀ ਸੀ। ਇਹ ਤਸਵੀਰ ਜਿੰਦੇ ਤੇ ਉਸਦੀ ਪਤਨੀ ਤਾਰੋ ਦੀ ਸੀ। ਤਸਵੀਰ ਵੇਖ ਕੇ ਬਿਲਗਸ ਇੱਕਦਮ ਸੁੰਨ ਜਿਹੀ ਹੋ ਗਈ। ਉਸ ਨੂੰ ਯਕੀਨ ਨਹੀਂ ਸੀ ਆ ਰਿਹਾ ਕਿ ਜਿੰਦੇ ਨੇ ਉਸ ਤੋਂ ਇੰਨੀ ਵੱਡੀ ਗੱਲ ਲੁਕੋਈ। ਕਿੱਥੇ ਉਹ ਇਹ ਸੋਚ ਕੇ ਬੈਠੀ ਸੀ ਕਿ ਉਹ ਆਪਣੇ ਪਿਤਾ ਸ਼ੇਖ ਅਸ਼ਰਫ ਨਾਲ ਜਿੰਦੇ ਬਾਰੇ ਗੱਲ ਕਰੇਗੀ ਕਿ ਉਹ ਉਸ ਨੂੰ ਪਸੰਦ ਕਰਨ ਲੱਗੀ ਹੈ, ਤੇ ਕਿੱਥੇ ਅੱਜ ਜਿੰਦੇ ਦੀ ਇੰਨੀ ਵੱਡੀ ਸੱਚਾਈ ਯਕਦਮ ਹੀ ਉਸ ਦੇ ਸਾਹਮਣੇ ਆ ਗਈ ਸੀ। ਬਿਲਗਸ ਨੂੰ ਮਹਿਸੂਸ ਹੋਇਆ ਜਿਵੇਂ ਉਸ ਦੇ ਪੈਰਾਂ ਹੇਠ ਜ਼ਮੀਨ ਹੀ ਖਿਸਕ ਚੱਲੀ ਹੋਵੇ। ਉਸ ਦੇ ਹੱਥ ਨਾ ਚਾਹੁੰਦੇ ਹੋਏ ਵੀ ਕੰਬਣ ਲੱਗ ਪਏ। ਉਹ ਖੁਦ ਨੂੰ ਸੰਭਾਲਣ ਦੀ ਕੋਸ਼ਿਸ਼ ਕਰਨ ਲੱਗੀ। ਇਸੇ ਦਰਮਿਆਨ ਉਸ ਦੇ ਹੱਥੋਂ ਜਿੰਦੇ ਦਾ ਬਟੂਆ ਹੇਠਾਂ ਡਿੱਗ ਪਿਆ।
ਜਿੰਦਾ ਜਦ ਵਾਪਸ ਗੱਡੀ ਵਿੱਚ ਬੈਠਿਆ ਤਾਂ ਉਸ ਵੇਖਿਆ ਕਿ ਬਿਲਗਸ ਉਸਦੇ ਹੇਠਾਂ ਡਿੱਗੇ ਹੋਏ ਬਟੂਏ ਨੂੰ ਚੁੱਕ ਕੇ ਚੁੱਕਣ ਦੀ ਕੋਸ਼ਿਸ਼ ਵਿੱਚ ਸੀ। ਇਹ ਵੇਖ ਕੇ ਜਿੰਦਾ ਤੁਰੰਤ ਹੀ ਆਪਣੇ ਬਟੂਏ ਵੱਲ ਲਪਕਿਆ, ਜਿਵੇਂ ਉਸਦਾ ਬਟੂਆ ਕੋਈ ਬਟੂਆ ਨਹੀਂ ਸਗੋਂ ਕੋਈ ਵਡਮੁੱਲੀ ਸ਼ੈਅ ਹੋ ਨਿੱਬੜੀ ਹੋਵੇ। ਉਸ ਵਕਤ ਆਪਣੇ ਬਟੂਏ ਨੂੰ ਬਿਲਗਸ ਪਾਸੋਂ ਬਚਾ ਕੇ ਜਿੰਦਾ ਇਹੀ ਸੋਚਦਾ ਹੈ ਕਿ ਉਸਨੇ ਬਿਲਗਸ ਤੋਂ ਆਪਣਾ ਸੱਚ ਲੁਕੋ ਲਿਆ ਹੈ, ਪਰ ਉਹ ਇਹ ਨਹੀਂ ਜਾਣਦਾ ਹੁੰਦਾ ਕਿ ਸੱਚਾਈ ਤਾਂ ਬਿਲਗਸ ਨੂੰ ਕਦੋਂ ਦੀ ਪਤਾ ਲੱਗ ਚੁੱਕੀ ਹੈ। ਬਸ ਗੱਲ ਇਹ ਹੈ ਕਿ ਉਹ ਆਪ ਹੀ ਚੁੱਪ ਹੈ। ਬਿਲਗਸ ਨੂੰ ਸੱਚਾਈ ਦਾ ਪਤਾ ਹੈ, ਇਸ ਗੱਲ ਦਾ ਪਤਾ ਜਿੰਦੇ ਨੂੰ ਦੋ ਦਿਨਾਂ ਬਾਅਦ ਲੱਗਦਾ ਹੈ, ਜਦੋਂ ਉਹ ਬਿਲਗਸ ਮੂਹਰੇ ਆਪਣੇ ਨਾਲ ਵਿਆਹ ਕਰਵਾਉਣ ਦਾ ਪ੍ਰਸਤਾਵ ਰੱਖਦਾ ਹੈ। ਹਮ ਤੁਮਕੋ ਕਿਤਨਾ ਅੱਛਾ ਸਮਝਤਾ ਥਾ, ਮਗਰ ਤੁਮ ਤੋ ਧੋਖੇਬਾਜ਼ ਨਿਕਲਾ। ਤੁਮਨੇ ਹਮਾਰਾ ਦਿਲ ਦੁਖਾਇਆ ਹੈ, ਅਬ ਹਮ ਤੁਮਕੋ ਕਭੀ ਮਾਫ਼ ਨਹੀਂ ਕਰੇਗਾ। ਜਾਓ, ਨਿਕਲ ਜਾਓ ਹਮਾਰੇ ਘਰ ਸੇ ਔਰ ਆਗੇ ਸੇ ਕਭੀ ਆਪਣੀ ਸ਼ਕਲ ਵੀ ਮਤ ਦਿਖਾਨਾ। ਉਸ ਦਿਨ ਬਿਲਗਸ ਜ਼ਾਰੋ-ਜ਼ਾਰ ਰੋਂਦੀ ਆਪਣੇ ਮਨ ਦਾ ਗੁਬਾਰ ਕੱਢ ਚੱਲੀ ਸੀ, ਜਦ ਕਿ ਜਿੰਦਾ ਪਿੱਛੋਂ ਇਹੀਓ ਸੋਚਦਾ ਰਿਹਾ ਸੀ ਕਿ ਬਿਲਗਸ ਨੂੰ ਸੱਚਾਈ ਦਾ ਪਤਾ ਲੱਗਿਆ ਤਾਂ ਲੱਗਿਆ ਕਿਵੇਂ। ਮੈਡਮ, ਮੇਰੀ ਗੱਲ ਤਾਂ ਸੁਣੋ, ਮੈਂ ਸੱਚੀ ਤੁਹਾਨੂੰ ਬਹੁਤ ਪਿਆਰ ਕਰਦਾ ਹਾਂ। ਮੈਂ ਮੰਨਦਾ ਹਾਂ ਕਿ ਮੈਂ ਤੁਹਾਤੋਂ ਸੱਚਾਈ ਦਾ ਲੁਕੋ ਰੱਖਿਆ, ਪਰ ਯਕੀਨ ਮੰਨੋ ਮੈਡਮ, ਮੈਂ ਉਸ ਨੂੰ ਛੇਤੀ ਹੀ ਤਲਾਕ ਦੇ ਦੇਵਾਂਗਾ। ਫਿਰ ਤਾਂ ਤੁਸੀਂ ਮੇਰੇ ਨਾਲ ਵਿਆਹ ਕਰਵਾਉਣ ਲਈ ਰਾਜ਼ੀ ਹੋ ਜਾਵੋਗੇ ਨਾ? ਜਿੰਦਾ ਹੁਣ ਨਿੱਤ ਹੀ ਬਿਲਗਸ ਨੂੰ ਦਲੀਲਾਂ ਦੇਣ ਲੱਗਾ ਸੀ। ਉਹ ਬਿਲਗਸ ਮੂਹਰੇ ਖੁਦ ਨੂੰ ਸੱਚਾ ਸਾਬਿਤ ਕਰਨਾ ਚਾਹੁੰਦਾ ਸੀ। ਉਹ ਚਾਹੁੰਦਾ ਸੀ ਕਿ ਬਿਲਗਸ ਉਸ ਦੀਆਂ ਗੱਲਾਂ ਦਾ ਯਕੀਨ ਕਰੇ ਤੇ ਉਸ ਨਾਲ ਵਿਆਹ ਕਰਵਾਉਣ ਲਈ ਰਾਜ਼ੀ ਹੋ ਜਾਵੇ। ਬਿਲਗਸ ਨੂੰ ਪਾਉਣ ਖਾਤਰ ਉਹ ਤਾਰੋ ਨੂੰ ਤਲਾਕ ਦੇਣ ਤੱਕ ਵੀ ਰਾਜ਼ੀ ਸੀ। ਪਰ ਜਿੰਦਾ ਜਿੰਨਾ ਆਸਾਨ ਇਸ ਕੰਮ ਨੂੰ ਸਮਝ ਰਿਹਾ ਸੀ, ਇਹ ਕੰਮ ਉਸ ਤੋਂ ਕਿਤੇ ਜ਼ਿਆਦਾ ਮੁਸ਼ਕਿਲ ਸੀ। ਵਿਆਹ ਤੇ ਤਲਾਕ ਕੋਈ ਖੇਡ ਨਹੀਂ। ਇਹ ਨਾ ਕੇਵਲ ਇੱਕ ਧਿਰ ਨੂੰ ਪ੍ਰਭਾਵਿਤ ਕਰਦਾ ਹੈ, ਸਗੋਂ ਦੂਜੀ ਧਿਰ ਨੂੰ ਵੀ ਇਸਦੇ ਪ੍ਰਭਾਵ ਦੇ ਚੱਲਦੇ ਖੱਜਲ ਖੁਆਰ ਹੋਣਾ ਪੈਂਦਾ ਹੈ। ਇਸ ਲਈ ਵਿਆਹ ਅਤੇ ਤਲਾਕ ਸੰਬੰਧੀ ਲਿਆ ਜਾਣ ਵਾਲਾ ਫੈਸਲਾ ਹਮੇਸ਼ਾ ਹੀ ਸੋਚ ਸਮਝ ਕੇ ਲੈਣਾ ਚਾਹੀਦਾ ਹੈ। ਬਾਕੀ ਕਹਾਣੀ ਕੱਲ੍ਹ ਅਗਲੇ ਭਾਗ ਵਿੱਚ। ਕੀ ਜਿੰਦਾ ਬਿਲਗਸ ਨੂੰ ਆਪਣੇ ਨਾਲ ਵਿਆਹ ਕਰਵਾਉਣ ਦੇ ਲਈ ਮਨਾ ਲਵੇਗਾ? ਇਹ ਜਾਣਨ ਲਈ ਕਹਾਣੀ ਦਾ ਅਗਲਾ ਭਾਗ ਜ਼ਰੂਰ ਸੁਣਿਓ। ਅੱਜ ਦੀ ਕਹਾਣੀ ਸੁਣਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। Thank you ਜੀ।